ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜੋ ਇੱਥੇ ਹੋਇਆ ਕਿ ਇੱਕ ਸਿੱਖ ਬੱਚੇ ਨੂੰ ਖਾਲਸਾ ਪਾਰੀ ਦੇ ਵਿੱਚ ਆ ਕੇ ਬਾਹਰੋਂ ਬੱਚਿਆਂ ਨੇ ਜਿਸ ਤਰੀਕੇ ਨਾਲ ਉਹਦੀ ਦਸਤਾਰ ਉਤਾਰੀ ਇੱਕ ਬੱਚੇ ਨੂੰ ਉਹ ਤੇ ਹੱਥ ਚੁਟਿਆ ਮੈਂ ਸਮਝਦਾ ਕਿ ਜਿਸ ਤਰੀਕੇ ਨਾਲ ਸੰਗਤ ਨੇ ਉਹਦਾ ਵਿਰੋਧ ਕੀਤਾ ਔਰ ਅਕਾਲੀ ਦਲ ਦੀ ਟੀਮ ਇੱਥੇ ਬੀਬੀ ਜੀ ਬੈਠੇ ਨੇ ਔਰ ਮੈਂਬਰ ਸਭਾ ਅਨ ਹੋਰ ਬੈਠੇ ਨੇ ਜਿਹੜੇ ਕੱਲ ਥਾਣੇ 'ਚ ਬੈਠੇ ਰਹੇ ਸਾਡੀ ਯੂਥ ਦੀ ਟੀਮ ਬੈਠੇ ਰਹੀ ਜਿਨ੍ਹਾਂ ਨੇ ਮਜਬੂਰ ਕਰ ਦਿੱਤਾ ਔਰ ਡੀਸੀਪੀ ਨਾਲ ਮੇਰੀ ਜਦੋਂ ਗੱਲ ਹੋਈ ਤੇ ਮੈਂ ਆਖਿਆ ਅਗਰ ਤੁਸੀਂ ਨਹੀਂ ਐਫ ਆਈ ਆਰ ਕਰਨ ਜਾ ਰਹੇ ਤੇ ਫਿਰ ਇਹ ਦੇਖੋ ਕਿ ਰਾਤੋਂ ਰਾਤ ਇੱਥੇ ਕਿੰਨਾ ਬੰਦਾ ਪਹੁੰਚਦਾ ਔਰ ਇਹ ਪ੍ਰੈਸ਼ਰ ਪੜਨ ਤੋਂ ਬਾਅਦ ਇਹ ਐਫ ਆਈ ਆਰ ਹੁੰਦੀ ਹੈ ਅਫਸੋਸ ਦੀ ਗੱਲ ਕਿ ਇੱਕ ਦਿਨ ਪਹਿਲੇ ਦਾ ਇੰਸਟੈਂਸ ਹੈ ਕਾਲਜ ਵੱਲੋਂ ਕੋਈ ਐਪਲੀਕੇਸ਼ਨ ਕੋਈ ਕੰਪਲੇਨਟ ਨਹੀਂ ਦਿੱਤੀ ਜਾਂਦੀ ਕਾਲਜ ਵੱਲੋਂ ਉਦੋਂ ਕੰਪਲੇਨਟ ਦਿੱਤੀ ਜਾਂਦੀ ਹੈ ਜਦੋਂ एफआईआर ਕੋ ਚ ਕੀ ਹੁੰਦੀ ਹੈ ਮਨੂੰ ਕੋਈ ਗੁਰੇਜ਼ ਨਹੀਂ ਕਹਿਣ ਕਿ ਪਿਛਲੇ ਸਾਲ ਦੇਵ ਨਗਰ ਕਾਲਜ ਦੇ ਵਿੱਚ ਵੀ ਗੁਜਾਲ ਸਾਹਿਬ ਤੁਸੀਂ ਪ੍ਰਿੰਸੀਪਲ ਸਾਹਿਬ ਜੋ ਉੱਥੇ ਹੋਇਆ ਜਿਵੇਂ ਉੱਥੇ ਇੱਕ ਮੈਡਮ ਨੂੰ ਕੁੱਟਿਆ ਗਿਆ ਸੀਗਾ ਇਹ ਜਿਹੜੇ এবੀਪੀ ਦੇ ਨਾਲ ਸੰਬੰਧਿਤ ਲੋਕਤੀ ਸੀਗੇ ਅੱਜ ਇਸ ਜਗ੍ਹਾ ਤੇ ਵੀ ਇਹੀ ਹੋਇਆ ਮੈਂ ਚੇਅਰਮੈਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਸਾਤ ਤਲੋਚਨ ਸਿੰਘ ਜੀ ਨੂੰ ਕਿ ਹੌਲੀ ਹੌਲੀ ਜਿਨ੍ਹਾਂ ਲੋਕਾਂ ਦੇ ਤੁਸੀਂ ਇੱਥੇ ਲੈਕਚਰ ਕਰਾਏ ਨੇ ਜਿਹੜੇ ਸਿੱਖੀ ਦੇ ਸਿਧਾਂਤਾਂ ਤੋਂ ਪਰੇ ਨੇ ਤੁਸੀਂ ਹੌਲੀ-ਹੌਲੀ ਉਹਨਾਂ ਦਾ ਕਬਜ਼ਾ ਕਰਾਣਾ ਚਾਹ ਰਹੇ ਹੋ ਇਹਨਾਂ ਸਿੱਖ ਇੰਸਟੀਚਿਊਸ਼ਨਾਂ ਤੇ ਔਰ ਇਹ ਕਦੀ برداشت ਕੀਤਾ ਜਾਏਗਾ ਇਹ ਜਿਹੜੇ ਬੱਚੇ ਬਾਹਰ ਬੈਠੇ ਨੇ ਨਾ ਇਹ ਬੱਚੇ ਆਪਣਾ ਦਰਦ ਪ੍ਰਗਟ ਕਰ ਰਹੇ ਨੇ ਉਹਨਾਂ ਦੀ ਸੁਣਨ ਵਾਲਾ ਕੋਈ ਨਹੀਂ ਬੱਚਿਆਂ ਦੀ ਛੱਡੋ ਇੱਥੇ ਮੈਂਬਰ ਸਭਾ ਨਾ ਆਏ ਨੇ ਅਸੀਂ ਦੋਵੇਂ ਪ੍ਰਧਾਨ ਲੈ ਚੁੱਕਿਆ ਇੱਥੇ ਕੋ ਅਡਰੈਸ ਕਰਨ ਵਾਲਾ ਦੀ ਕੋਈ ਸਾਡੂ ਦੱਸਣਾ ਨਾ ਨਹੀਂ ਮੋਹਨ ਪ੍ਰਿੰਸੀਪਲ ਸਾਹਿਬ ਨੇ ਕਰਦੀ ਸਾਨੂੰ ਅਪਾਇੰਟਮੈਂਟ ਦਿੱਤੀ ਹੈ ਸਵੇਰੇ ਫੇਰਾਵਾਂਗੇ 10:30 ਵਜੇ ਮੈਂ ਸਮਝਦਾ ਵਾਂ ਇਹ ਸਾਡੇ ਕਾਲਜਾਂ ਦਾ ਸਿੱਖਾਂ ਦੀ ਇੰਸਟੀਚੂਸ਼ਨਸ ਹੈ ਇਹਦੇ ਵਿੱਚ ਪੱਗਾਂ ਨੂੰ ਹੱਥ ਪੈ ਜਾਣ ਇਹਦਾ ਭਗਵਾ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਕਾਮ برداشت ਨਹੀਂ ਕਰੇਗੀ ਔਰ ਇਸ ਲਈ ਅਸੀਂ ਜਿੱਥੇ ਤੱਕ ਲੜਾਈ ਲੜਦੀ ਪਏ ਅਸੀਂ ਜ਼ਰੂਰ ਲੜਾਈ ਲੜਾਂਗੇ ਕੰਡਮ ਕਰਦੇ ਆ ਸਾਰੀਆਂ ਚੀਜ਼ਾਂ ਨੂੰ ਜੋ ਇਹਨਾਂ ਕਾਲਜਾਂ ਦੇ ਵਿੱਚ ਹੋ ਰੀਆਂ ਔਰ ਅਫਸੋਸ ਦੀ ਗੱਲ ਦਿੱਲੀ ਗੁਰਦੁਆਰਾ ਕਮੇਟੀ ਮੈਂ ਸਮਝਦਾ ਵਾਂ ਬੋਲਦੀ ਨਹੀਂ ਤੁਹਾਡਾ ਫਰਜ਼ ਨੇ ਪ੍ਰਧਾਨ ਸਕੱਤਰ ਤੁਸੀਂ ਇੱਥੇ ਪਹੁੰਚਦੇ ਤੁਹਾਡ ਤੁਸੀਂ ਕਾਲਜ ਦੇ ਅਜ ਮਾਲਕ ਬੈਠਿਓ ਤੁਸੀਂ ਕਿੱਥੇ ਸੀਗੇ ਤੁਸੀਂ ਕਿਉਂ ਨਹੀਂ ਥਾਣੇ 'ਚ ਗਏ ਇਹ ਲੋਕੀ ਕਿਉਂ ਥਾਣੇ 'ਚ ਗਏ ਲੈ ਤੁਸੀਂ ਕਿੱਥੇ ਸੁੱਤੇ ਰਹੇ ਸੀਗੇ ਤੁਸੀਂ ਆਪਣੇ ਘਰਦਿਆਂ ਦੀਆਂ ਟਿੱਕ ਟੱਕੀਆਂ ਕਰ ਲਓ ਭਾਜਪਾ ਕੋਲੋਂ ਜਾਂ ਕਾਂਗਰਸ ਕੋਲੋਂ ਮੈਂ ਪੁੱਛਣਾ ਚਾਹਨਾ ਵਾ ਕਿ ਇਹ ਦਿੱਲੀ ਗੁਰਦੁਆਰਾ ਕਮੇਟੀ ਕਰ ਕੀ ਰਹੀ ਹੈ ਇਹਦਾ ਜਵਾਬ ਵੀ ਸੰਗਤ ਨੂੰ ਲੈਣਾ ਚਾਹੀਦਾ ਤੁਸੀਂ ਦੇਖਿਆ ਉੜੀਸਾ ਦੇ ਵਿੱਚ ਕੀ ਹੋਇਆ ਔਰ ਕਿਸ ਕਸਮ ਨਾਲ ਉਥੇ ਨੰਗਾ ਨਾਚ ਰਿਆ ਕੋਈ ਬੋਲਦਾ ਹੀ ਨਹੀਂ ਮੈਂ ਸਮਝਦਾ ਵਾਂ ਕਿ ਕਾਲਜ ਜਿਹੜੇ ਨੇ ਅਸੀਂ ਦਿੱਲੀ 'ਚ ਬੈਠੇ ਆ ਇਹੋ ਜੀ ਹਰਕਤਾਂ ਨਾ ਵੱਡਾ ਛੋਣ ਗਿਆ ਹਾਂ ਜੇ ਦਾ ਟੁਕਵਾ ਜਵਾਬ ਦੇਣਾ ਪਿਆ ਉਹ ਸਾਡੂ ਦੇਣਾ ਆਂਦਾ ਅਸੀਂ ਬੜੀਆਂ ਜੇਲਾਂ ਬੜੇ ਮੁਕਦਮੇ ਪੁੱਗ ਚੁੱਕਿਆ ਆਣ ਵਾਲੇ ਸਮੇਂ 'ਚ ਉਮੇਦ ਇਹ ਸੀ ਕਿ ਤੁਹਾਡੇ ਵਰਗੇ ਗੁਰਮੁਖਾਂ ਕੋਲ ਤੁਹਾਡੇ ਵਾਲਦ ਸਾਹਿਬ ਜਿਹੜੇ ਪਿਛੇ 60 ਸਾਲ ਤੋਂ ਕਾਲੀਦਰ ਨਾਲ ਜੁੜੇ ਹੋਏ ਨੇ ਉਹਨਾਂ ਦੇ ਸਿੱਖ ਦੀ ਸਾਇਕੀ ਦਾ ਪਤਾ ਹੈ ਉਹ ਸਿੱਖ ਮੁੰਡੇ ਨੂੰ ਤੁਹਾਡੇ ਪੱਗ ਲਾ ਦੇਣ ਮਾਰ ਦੇਣ ਹੋ ਜੋ ਪਰਸਨ ਲਾਈਫ ਕਿਉਂ ਅਲਾਉਡ ਆਊਟਸਾਈਡਰ ਟੂ ਯੂਅਰ ਕਾਲਡ ਬਸ ਆ ਗਿਆਂ ਸੰਨ ਇਹਨਾਂ ਦਕਸ਼ਨਾ ਦੇ ਵਿੱਚ ਇਸ ਸਿੱਕ ਬੱਚੇ ਦੀ ਬਾਗ ਉਟਾਰੀ ਗਈ ਮਾਰਿਆ ਕੋਟਿਆ ਗਿਆ ਔਰ ਇੱਕ ਬੱਚੇ ਦੇ ਮੂੰਹ ਤੇ ਚਪੇੜੀ ਹੋ ਗਈ ਅਸੀਂ ਜੋਮਈ ਕਾਰੀ ਦਾ ਦਿੱਲੀ ਯੂਨਿਟ ਔਰ ਦਿੱਲੀ ਸੇ ਗੁਦਾਰਾ 15 ਕਮੇਟੀ ਦੇ ਭਾਰੀ ਗਿਣਤੀ ਚ ਹੈ ਮੈਂਬਰ ਆਵਨ ਹੋ ਪ੍ਰਿੰਸੀਪਲ ਸਾਹਿਬ ਨੂੰ ਕਹਾਂਗੇ ਕਿ ਆਪਣੇ ਇਸ ਕਾਰੇ ਦੀ ਸੇ ਕੌਮ ਪਾਸੋ ਔਰ ਬੱਚਿਆਂ ਪਾਸੋ ਮਾਫੀ ਮੰਗਣ ਹੰਦਬੀ ਬਹੁਤ ਬਹੁਤ ਖਾਲਸਾਵਾਇ ਕੋ ਚਿੱਪੀ ਖਤ ਹੈ ਅੱਜ ਸਾਨੂੰ ਬੜੇ ਦੁੱਖ ਨਾਲ ਤੇ ਅਫਸੋਸ ਨਾਲ ਅਸੀਂ ਗੱਲ ਕਰ ਰਿਹਾ ਕਿ ਸਾਡੇ ਬਜ਼ੁਰਗਾਂ ਨੇ 1949 ਤੋਂ ਇਸ ਕਾਲਜ ਦੀ ਸ਼ੁਰੂਆਤ ਕੋਰੋਲ ਬਾਗ ਦੇ ਨਗਰ ਤੋਂ ਸ਼ੁਰੂ ਕੀਤੀ ਸੀ ਅੱਜ ਪਿਛੀਆਂ ਕਮੇਟੀਆਂ ਦੇ ਕਾਰਨ ਇਹ ਕਾਲਜ ਖਾਲੇ ਦਿੱਲੀ ਨਹੀਂ ਹਿੰਦੁਸਤਾਨ ਦੇ ਸਭ ਤੋਂ ਮਾਰੂਫ ਕਾਲਜਾਂ ਚੋਂ ਝਨਾ ਬਿਣਾ ਜਾਂਦਾ ਇਹ ਬਦਲੋਤ ਸੀ ਕਿ ਜਿਹੜੇ ਸਾਡੇ ਬਜ਼ੁਰਗਾਂ ਨੇ ਇੱਥੇ ਨਹੀਂ ਰੱਖੇ ਸੀ ਤੇ ਕਾਲਜ ਦੀ ਔਰ ਮੈਨੇਜਮੈਂਟ ਦੀ ਬੜਾ ਸੋਸ ਹੈ ਕਿ ਪ੍ਰਿੰਸੀਪਲ ਗੁਜਰਾਲ ਸਾਹਿਬ ਬੜਾ ਪ੍ਰਿੰਸੀਪਲ ਗਏ 2 ਮਹੀਨੇ ਤੋਂ ਔਰ ਆਂਧਿਆਂ ਸਾਰ ਜਿਹੜੀਆਂ ਇਹ ਇਲੈਕਸ਼ਨਾਂ ਹੋ ਰਹੀਆਂ ਸਨ ਇਹਨਾਂ ਇਲੈਕਸ਼ਨਾਂ ਦੇ ਵਿੱਚ ਇਸ ਸਿੱਖ ਬੱਚੇ ਦੀ ਬਾਹਵ ਉਤਾਰੀ ਗਈ ਮਾਰਿਆ ਕੁੱਟਿਆ ਗਿਆ ਔਰ ਇੱਕ ਬੱਚੇ ਦੇ ਮੂੰਹ ਤੇ ਚਪੇੜੀ ਦੱਬੀ ਇਹ ਸਾਨਾ ਸੌ ਸੇਸ ਗੱਲ ਦਾ ਕਿ ਪ੍ਰਿੰਸੀਪਲ ਸਾਹਿਬ ਨੇ ਬਾਹਰਲੇ ਬੱਚਿਆਂ ਨੂੰ ਅਲਾਉ ਕਿਵੇਂ ਕੀਤਾ ਕਾਲਜ ਦੇ ਪਰਮਸਰਜੇ ਜਾਣ ਦਾ ਇਹ ਮੈਂ ਸਮਝਾਂਦਾ ਜਿ세 ਐਡਮਿਨਿਸਟ੍ਰੇਸ਼ਨ ਦੀ ਗਲਤੀ ਸੀ ਉਥੇ ਪ੍ਰਿੰਸੀਪਲ ਸਾਹਿਬ ਦੇ ਵੀ ਇੱਕ ਅੰਜੋਰੀ ਸੀ ਕਿ ਬਾਹਰਲੇ ਬੱਚਿਆਂ ਨੂੰ ਲਿਆ ਕੇ ਔਰ ਸਿੱਖਾਂ ਦੀ ਪਾਗ ਉਤਾਰ ਕੇ ਉਹਨਾਂ ਨਾਲ ਮਾਰਕ ਕਰਾਈ ਕਰਨਾ ਇੱਕ ਹੋਰ ਇਨਡਿਸਿਪਲਨ ਹੈ ਇਸ ਦੇ ਲਈ ਮੈਂ ਚੇਅਰਮੈਨ ਸਾਹਿਬ ਸਦਾਰਤਨ ਰੋਚਨ ਸਿੰਘ ਜਿਹੜੇ ਸਿੱਖੋਂ ਦੇ ਬੜੇ ਆਲਮ ਫਾਲਮ ਸ਼ਖਸੀਅਤ ਹੈ ਉਹਨਾਂ ਕਹਾਂਗੇ ਆਪਣੇ ਤੌਰ ਤੇ ਇਨਕੁਆਇਰੀ ਕਰਕੇ ਇਹਦੇ ਵਿਰੋਧ ਐਕਸ਼ਨ ਲੈਣ ਅਸੀਂ ਸ਼੍ਰੋਮਣੀ ਅਕਾਲੀ ਦਲ ਦਿੱਲੀ ਯੂਨਿਟ ਔਰ ਦਿੱਲੀ ਸੇ ਗੁਦਾਰਾ ਪੰਧਕ ਕਮੇਟੀ ਨੇ ਪਾਰੀ ਗਿਣਤੀ ਚਾਹੇ ਮੈਂਬਰ ਆਵਣੋਂ ਪ੍ਰਿੰਸੀਪਲ ਸਾਹਿਬ ਨੂੰ ਕਹਾਂਗੇ ਕਿ ਆਪਣੇ ਇਸ ਕਾਰੇ ਦੀ ਸਿਰਫ ਕੌਮ ਪਾਸੋਂ ਔਰ ਬੱਚਿਆਂ ਪਾਸੋਂ ਮਾਫੀ ਮੰਗਣ ਔਰ ਪ੍ਰੋਸਾਦਵਾਨ ਫਿਰ ਅੱਗੇ ਤੋਂ ਕਿਸੇ ਸਿੱਖ ਦੀ ਪੱਗ ਇਸ ਇੰਸਟੀਚਿਊਸ਼ਨ ਦੇ ਵਿੱਚ ਬਿਲਕੁਲ ਨਹੀਂ ਉਤਰੇਗੀ ਦੂਸਰੀ ਗੱਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਅਸੀਂ ਸਾਰੇ ਆਇਆ ਇਤਨੀ ਗੁੱਡੀ ਕਿੰਤੀ ਦੇ ਵਿੱਚ ਇੱਥੇ ਤੇ ਉਹ ਕਹਿਣ ਲੱਗੇ ਕਿ ਮੈਂ ਚੰਡੀਗੜ੍ਹ ਗਿਆ ਹਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੰਡੀਗੜ੍ਹ ਗਏ ਹੋ ਤੇ ਸਾਨੂੰ ਲੋਕੇਸ਼ਨ ਭੇਜ ਦਿਓ ਕਾ ਕੇ ਸਾਡੇ ਮੈਂਬਰ ਸਾਡੇ ਸਹਿਯੋਗੀ ਇਹ ਦੇਖ ਲੈਣ ਕਿ ਪ੍ਰਿੰਸੀਪਲ ਸਾਹਿਬ ਇੱਥੇ ਨਹੀਂ ਆਦੇ ਉਹਨਾਂ ਨੇ ਕਹਿ ਜੀ ਮੈਂ ਪ੍ਰਾਈਵੇਟ ਕੰਮ ਵਾਸਤੇ ਆਇਆ ਇਸ ਵਾਸਤੇ ਮੈਂ ਤੁਹਾਨੂੰ ਆਪਣੇ ਲੋਕੇਸ਼ਨ ਨਹੀਂ ਭੇਜ ਸਕਦਾ ਮੈਨੂੰ ਇਹ ਨਹੀਂ ਸਮਝ ਆਂਦੀ ਕਿ ਜਦੋਂ ਤੁਸੀਂ ਪ੍ਰਿੰਸੀਪਲ ਬਣ ਗਏ ਹੋ ਤੇ ਤੁਹਾਡੇ ਵੀ ਪ੍ਰਾਈਵੇਟ ਕੰਮ ਜਿਹੜੇ ਹੈਗੇ ਉਹ ਖਤਮ ਹੋ ਗਏ। ਫਿਰ ਤੁਸੀਂ ਪਬਲਿਕ ਪਰਸਨ ਹੋ। ਪਬਲਿਕ ਪਰਸਨ ਨੂੰ ਆਪਣੇ ਆਏ ਮੈਂਬਰਾਂ ਦਾ ਪੂਰਾ ਇhtਰਾਮ ਕਰਨਾ ਚਾਹੀਦਾ ਹੈ। ਪੂਰੀ ਇੱਜ਼ਤ ਦੇਣੀ ਚਾਹੀਦੀ ਹੈ। ਔਰ ਪੂਰਾ ਜਿਹੜੀ ਉਹ ਗੱਲ ਕਹਿਣ ਉਹਦਾ ਜਵਾਬ ਠੀਕ ਦੇਣਾ ਚਾਹੀਦਾ ਹੈ। ਮੈਂ ਗੱਲ ਨੂੰ ਨਮਕਾਣਾ ਨਹੀਂ ਚਾਹੁੰਦਾ। ਮੈਨੂੰ ਇਹ ਵੀ ਕੰਪਲੇਂਟਾਂ ਆਈਆਂ ਕਿ ਜਿਹੜੇ ਸਟੂਡੈਂਟਸ ਆਰਐਸਐਸ ਨੂੰ ਬੁਲਾਉਣ ਨਹੀਂ ਕਰਦੇ ਸਨ ਜਿਹੜੇ ਮੌਜੂਦਾ ਕਮੇਟੀ ਹੈ ਉਸ ਨੂੰ ਬੁਲਾਉਣ ਨਹੀਂ ਕਰਦੇ ਸਨ ਉਹਨਾਂ ਦੇ ਕਾਗਜ਼ ਪੱਤਰ ਫਾੜੇ ਗਏ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਜਿਹੜੇ ਬੱਚੇ ਸਾਡੇ ਨਾਲ ਸੰਪਰਕ ਵਿੱਚ ਆਉਣ ਸਾਡੇ ਨਾਲ ਆਣ ਉਹਨਾਂ ਦੀ ਲਖਸ਼ਾ ਨਗਰ ਤੁਸੀਂ ਰਿਜਰਟ ਕੀਤੀ ਹੈ ਤੇ ਉਹ ਦੁਬਾਰਾ ਕਰਾਈ ਜਾਏ ਇਹ ਜ਼ਾਤੀ ਅਸੀਂ ਬਿਲਕੁਲ ਹੋਣ ਨਹੀਂ ਦੇਵਾਂਗੇ ਤੁਹਾ ਨੂੰ ਗੁਰੂ ਮਹਾਰਾਜ ਉਮਰਦੇਵੇ ਤੇ ਤੁਸੀਂ ਇੱਥੇ ਲੰਮਾ ਸਮਾਂ ਪ੍ਰਿੰਸੀਪਲੇ ਕਰ ਸਕੋ ਪਰ ਜੇ اپੋਜੀਸ਼ਨ ਦੇ ਮੈਂਬਰ ਨਾਲ ਤੁਸੀਂ ਜ਼ਸਤੇ ਕੀਤੀ ਬੱਚਿਆਂ ਨਾਲ ਜ਼ਸਤੇ ਕੀਤੀ ਤਾਂ ਮੈਂ ਕਹਿ ਸਕਦਾ ਵਾਂ ਕਿ ਤੁਹਾਡਾ ਟਨਿਓਰ ਬਹੁਤ ਲੰਬਾਰੀ ਹੋਣ ਲਗਾ ਤੇ ਮੈਂ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ ਤੁਸੀਂ ਮੇਰੇ ਅਜ਼ੀਜ਼ ਹੋ ਮੇਰੇ ਬਿਹਤਰੀਨ ਮਨਜੀਤ ਸਿੰਘ ਦੇ ਬਿਹਤਰੀਨ ਜਿਹੜੇ ਐਡਵਾਈਜ਼ਰ ਸਨ ਉਹਦੇ ਫਰਜਾਂਦੋ ਤੁਸੀਂ ਵੀ ਆਪਾਂ ਪਿਤਾ ਦੀ ਇੱਜ਼ਤ ਨੂੰ ਅੱਗੇ ਲੈ ਕੇ ਜਾਓ ਘਟਾਉਣ ਦੀ ਗੱਲ ਨਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਜੋ ਇੱਥੇ ਹੋਇਆ ਹੈ ਕਿ ਇੱਕ ਸਿੱਖ ਬੱਚੇ ਨੂੰ ਖਾਲਸਾ ਪਾਰਿਸ ਦੇ ਵਿੱਚ ਆ ਕੇ ਬਾਰੋਂ ਬੱਚਿਆਂ ਨੇ ਜਿਸ ਤਰੀਕੇ ਨਾਲ ਉਹਦੀ ਦਸਤਾਰ ਉਤਾਰੀ ਇੱਕ ਬੱਚੇ ਨੂੰ ਉੱਤੇ ਹੱਤ ਚੁੱਕਿਆ ਮੈਂ ਸਮਝਦਾ ਕਿ ਜਿਸ ਤਰੀਕੇ ਨਾਲ ਸੰਗਤ ਨੇ ਉਹਦਾ ਵਿਰੋਧ ਕੀਤਾ ਔਰ ਅਕਾਲੀ ਦਲ ਦੀ ਟੀਮ ਇੱਥੇ ਬੀਬੀ ਜੀ ਬੈਠੇ ਨੇ ਔਰ ਮੈਂਬਰ ਸਭਾ ਨਾਲ ਹੋਰ ਬੈਠੇ ਨੇ ਜਿਹੜੇ ਕੱਲ ਥਾਣੇ 'ਚ ਬੈਠੇ ਰਹੇ ਸਾਡੀ ਯੂਟੀ ਟੀਮ ਬੈਠੇ ਰਹੀ ਜਿਨ੍ਹਾਂ ਨੇ ਮਜਬੂਰ ਕਰ ਦਿੱਤਾ ਔਰ ਡੀਸੀਪੀ ਨਾਲ ਮੇਰੀ ਜਦੋਂ ਗੱਲ ਹੋਈ ਤੇ ਮੈਂ ਕਿਹਾ ਅਗਰ ਤੁਸੀਂ ਨਹੀਂ ਐਫ ਆਈ ਆਰ ਕਰਨ ਜਾ ਰਹੇ ਤੇ ਫਿਰ ਇਹ ਦੇਖੋ ਕਿ ਰਾਤੋਂ ਰਾਤ ਇੱਥੇ ਕਿੰਨਾ ਬੰਦਾ ਪਹੁੰਚਦਾ ਔਰ ਇਹ ਪ੍ਰੈਸ਼ਰ ਵਧਣ ਤੋਂ ਬਾਅਦ ਇਹ ਐਫ ਆਈ ਆਰ ਹੁੰਦੀ ਹੈ ਅਫਸੋਸ ਦੀ ਗੱਲ ਕਿ ਇੱਕ ਦਿਨ ਪਹਿਲੇ ਦਾ ਇਨਸਟੈਂਸ ਹੈ ਕਾਲਜ ਵੱਲੋਂ ਕੋਈ ਐਪਲੀਕੇਸ਼ਨ ਕੋਈ ਕੰਪਲੇਂਟ ਨਹੀਂ ਦਿੱਤੀ ਜਾਂਦੀ ਕਾਲਜ ਵੱਲੋਂ ਉਦੋਂ ਕੰਪਲੇਂਟ ਦਿੱਤੀ ਜਾਂਦੀ ਹੈ ਜਦੋਂ ਐਫ ਆਈ ਆਰ ਹੋ ਚੁੱਕੀ ਹੁੰਦੀ ਹੈ ਮਨੂੰ ਕੋਈ ਗੁਰੇਜ਼ ਨਹੀਂ ਕਹਿੰਚ ਕਿ ਪਿਛਲੇ ਸਾਲ ਦੇਵਨਗਰ ਕਾਲਜ ਦੇ ਵਿੱਚ ਵੀ ਗੁਜਰਾਲ ਸਾਹਿਬ ਤੁਸੀਂ ਪ੍ਰਿੰਸੀਪਲ ਸਾਹਿਬ ਜੋ ਉੱਥੇ ਹੋਇਆ ਜਿਵੇਂ ਉੱਥੇ ਇੱਕ ਮੈਡਮ ਨੂੰ ਕੁੱਟਿਆ ਗਿਆ ਸੀਗਾ ਇਹ ਜਿਹੜੇ ਏਬੀਪੀ ਦੇ ਨਾਲ ਸੰਬੰਧਿਤ ਲੋਕੀ ਸੀਗੇ ਅੱਜ ਇਸ ਜਗ੍ਹਾ ਤੇ ਵੀ ਇਹੀ ਹੋਇਆ ਮੈਂ ਚੇਅਰਮੈਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਸਾਤ ਅਲੋਚਨ ਸਿੰਘ ਜੀ ਨੂੰ ਕਿ ਹੌਲੀ-ਹੌਲੀ ਜਿਨ੍ਹਾਂ ਲੋਕਾਂ ਦੇ ਤੁਸੀਂ ਇੱਥੇ ਲੈਕਚਰ ਕਰਾਏ ਨੇ ਜਿਹੜੇ ਸਿੱਖੀ ਦੇ ਸਿਧਾਂਤਾਂ ਤੋਂ ਪਰੇ ਨੇ ਤੁਸੀਂ ਹੌਲੀ-ਹੌਲੀ ਉਹਨਾਂ ਦਾ ਕਬਜ਼ਾ ਕਰਾਣਾ ਚਾਹ ਰਹੇ ਹੋ ਇਹਨਾਂ ਸਿੱਖ ਇੰਸਟੀਚਿਊਸ਼ਨਾਂ ਤੇ ਔਰ ਇਹ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਇਹ ਜਿਹੜੇ ਬੱਚੇ ਬਾਹਰ ਬੈਠੇ ਨੇ ਨਾ ਇਹ ਬੱਚੇ ਆਪਣਾ ਦਰਦ ਪ੍ਰਗਟ ਕਰ ਰਹੇ ਨੇ ਉਹਨਾਂ ਦੀ ਸੁਣਨ ਵਾਲਾ ਕੋਈ ਨਹੀਂ ਬੱਚਿਆਂ ਦੀ ਛੱਡੋ ਇੱਥੇ ਮੈਂਬਰ ਸਭਾ ਨਾਲ ਆਏ ਨੇ ਅਸੀਂ ਦੋਵੇਂ ਪ੍ਰਧਾਨ ਰਹਿ ਚੁੱਕਿਆ ਇੱਥੇ ਕੋ ਅਡਰੈਸ ਕਰਨ ਵਾਲਾ ਵੀ ਕੋਈ ਸਾਡੂ ਦੱਸਣ ਵਾਲਾ ਨਹੀਂ ਹੁਣ ਪ੍ਰਿੰਸੀਪਲ ਸਾਹਿਬ ਨੇ ਕੱਲ ਦੀ ਸਾਨੂੰ ਅਪਾਇੰਟਮੈਂਟ ਦਿੱਤੀ ਹੈ ਸਵੇਰੇ ਫੇਰਾਵਾਂਗੇ 10:30 ਵਜੇ ਮੈਂ ਸਮਝਦਾ ਵਾਂ ਇਹ ਸਾਡੇ ਕਾਲਜਾਂ ਦਾ ਸਿੱਖਾ ਦੇ ਇੰਸਟੀਚਿਊਸ਼ਨਸ ਹੈ ਇਹਦੇ ਵਿੱਚ ਪੱਗਾਂ ਨੂੰ ਹੱਥ ਪਾਇਆ ਜਾਣ ਇਹਦਾ ਭਗਵਾਕਰਨ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ ਕੌਮ برداشت ਨਹੀਂ ਕਰੇਗੀ ਔਰ ਇਸ ਲਈ ਅਸੀਂ ਜਿੱਥੇ ਤੱਕ ਲੜਾਈ ਲੜਨੀ ਪਏ ਅਸੀਂ ਜ਼ਰੂਰ ਲੜਾਈ ਲੜਾਂਗੇ ਕੰਡਮ ਕਰਦੇ ਆ ਸਾਰੀਆਂ ਚੀਜ਼ਾਂ ਨੂੰ ਜੋ ਇਹਨਾਂ ਕਾਲਜਾਂ ਦੇ ਵਿੱਚ ਹੋ ਰਹੀਆਂ ਔਰ ਅਫਸੋਸ ਦੀ ਗੱਲ ਦਿੱਲੀ ਗੁਰਦੁਆਰਾ ਕਮੇਟੀ ਮੈਂ ਸਮਝਦਾ ਮੈਂ ਬੋਲਦੀ ਨਹੀਂ ਤੁਹਾਡਾ ਫਰਜ਼ ਨਹੀਂ ਪ੍ਰਧਾਨ ਸਕੱਤਰ ਤੁਸੀਂ ਇੱਥੇ ਪਹੁੰਚਦੇ ਤੁਹਾ ਤੁਸੀਂ ਕਾਲਜ ਦੇ ਅੱਜ ਮਾਲਕ ਬੈਠੇ ਹੋ ਤੁਸੀਂ ਕਿੱਥੇ ਸੀਗੇ ਤੁਸੀਂ ਕਿਉਂ ਥਾਣੇ ਚ ਗਏ ਇਹ ਲੋਕੀ ਕਿਉਂ ਥਾਣੇ ਚ ਗਏ ਦੇ ਤੁਸੀਂ ਕਿੱਥੇ ਸੁੱਤੇ ਰਹੇ ਸੀਗੇ ਤੁਸੀਂ ਆਪਣੇ ਘਰਦਿਆਂ ਦੀਆਂ ਟਿੱਕਾਂ ਪਕੀਆਂ ਕਰ ਰਹੇ ਹੋ ਭਾਜਪਾ ਕੋਲ ਜਾਂ ਕਾਂਗਰਸ ਕੋਲ ਮੈਂ ਪੁੱਛਣਾ ਚਾਹਨਾ ਵਾ ਕਿ ਇਹ ਦਿੱਲੀ ਗੁਰਦੁਆਰਾ ਕਮੇਟੀ ਕਰ ਕੀ ਰਹੀ ਹੈ ਇਹਦਾ ਜਵਾਬ ਵੀ ਸੰਗਤ ਨੂੰ ਲੈਣਾ ਚਾਹੀਦਾ ਤੁਸੀਂ ਦੇਖਿਆ ਉੜੀਸਾ ਦੇ ਵਿੱਚ ਕੀ ਹੋਇਆ ਔਰ ਕਿਸ ਕਿਸਮ ਦੇ ਲੋਥੇ ਨੰਗਾ ਨਾ ਛੋੜਿਆ ਕੋਈ ਬੋਲਦਾ ਹੀ ਨਹੀਂ ਮੈਂ ਸਮਝਦਾ ਵਾ ਇਹ ਕਾਲਜ ਜਿਹੜੇ ਨੇ ਅਸੀਂ ਦਿੱਲੀ ਚ ਬੈਠੇ ਆਂ ਇਹੋ ਜੀ ਹਰਕਤਾਂ ਨਾ ਬਰਦਾਸ਼ਤ ਹੋਣਗੀਆਂ ਹਾਂ ਜੇ ਦਾ ਠੁਕਵਾ ਜਵਾਬ ਦੇਣਾ ਪਿਆ ਉਹ ਸਾਨੂੰ ਦੇਣਾ ਆਂਦਾ ਅਸੀਂ ਬੜੀਆਂ ਜੇਲਾਂ ਬੜੇ ਮੁਕਦਮੇ ਭੁਗਤ ਚੁੱਕਿਆ ਆਂ ਆਉਣ ਵਾਲੇ ਸਮੇਂ ਚ ਵੀ ਭੁਗਤਾਂਗੇ ਮੈਂ ਇਹ ਗੱਲ ਕਹਿ ਦੇਣੀ ਚਾਹੁੰਦਾ ਵਾਂ ਕਿ ਇਹ ਜੇ ਕਿਸੇ ਸਿੱਖ ਦੀ ਪਗ ਨੂੰ ਹੱਥ ਪਾੜਾ ਵੀ ਗੁਨਾਹ ਹੈ ਇਹ ਜੇ ਬੱਚੇ ਦੀ ਜੋ ਉਹਨਾਂ ਨੇ ਕੀਤਾ ਮੈਂ ਤੇ ਇਹ ਮੰਨ ਨਹੀਂ ਪਤਾ ਮੈਂ ਵਕੀਲ ਨਹੀਂ ਆਂ ਪਰ ਜਿਸ ਪ੍ਰਿੰਸੀਪਲ ਦੇ ਇੰਸਟੀਚੂਸ਼ਨ ਜਾਂ ਘਟਨਾ ਹੋਈ ਹੈ ਮੈਂ ਕਹਾਂਗਾ ਕਿ 295ਏ ਦਾ ਮਕਦਮਾ ਉਹਨਾਂ ਤੋਂ ਵੀ ਲਾਇਆ ਜਾਵੇ 295ਏ ਦਾ ਮਕਦਮਾ ਉਹਨਾਂ ਤੋਂ ਵੀ ਲਾਇਆ ਜਾਵੇ। ਔਰ ਅੱਜ ਮਨਜੀਤ ਸਿੰਘ ਜੀ ਨੇ ਦਬਕੇ ਜੀ ਗੱਲ ਕੀਤੀ ਹੈ ਕਿ ਦਿੱਲੀ ਕਮੇਟੀ ਤੇ ਏ ਟੋਕਰੀ ਦਾਲੂ ਸਵਾਇ ਫਰਵਰੀ ਦੀਆਂ ਚੋਣਾਂ 'ਚ ਆਪਣੀਆਂ ਜਨਾਨੀਆਂ ਨੂੰ ਭਰਾਵਾਂ ਨੂੰ ਪੁੱਤੀਆਂ ਨੂੰ ਇਹ ਆਪਣੇ ਅਸੇ ਟਿਕਟ ਲੈਣ ਵਾਸਤੇ ਕੋਈ ਕੰਮ ਨਹੀਂ ਹੈ ਉਹਨਾਂ ਨੇ ਕੋਈ ਐਸਾ ਕੰਮ ਨਹੀਂ ਕਰਨਾ ਜਿਸ ਦੇ ਨਾਲ ਆਰਐਸਐਸ ਤੇ ਬੀਜੇਪੀ ਨਾਰਾਜ਼ ਹੋਵੇ ਪਰ ਮੈਂ ਪੁੱਛਵਾ ਨਹੀਂ ਕਰਦਾ ਕਿ ਤੁਹਾਡੇ ਜਿਹੜੇ 10 ਤਿਆਰ ਹੋ ਨਾ ਇਹਨਾਂ ਚ ਜੇ ਤਿੰਨੋ ਹੀ ਟਿਕਟ ਮਿਲ ਗਈ ਤਾਂ ਮੈਂ ਸਮਝਦਾ ਤੁਸੀਂ ਕਿਸੇ ਦਾ ਦੋਗੇ ਇਸ ਵਾਸਤੇ ਕੌਮ ਦੀ ਪਿੱਠ ਵਿੱਚ ਸਿੱਖ ਕੌਮ ਨਾਲ ਗਦਾਰੀ ਗਦਾਰੀ ਕਰਨ ਤੋਂ ਬਾਅਦ ਜੇ ਤੁਹਾਨੂੰ ਟਿਕਟਾਂ ਮਿਲੀਆਂ ਤਾਂ ਵੀ ਲਖ ਲਾਨਾ ਤੇ ਟਿਕਟਾਂ ਤੁਹਾਨੂੰ ਨਹੀਂ ਮਿਲਦੀਆਂ ਤਾਂ ਵੀ ਲਖ ਲਾਨਣਾ ਤੇ ਪਰ ਐਸੀ ਗੱਲ ਕਹਿ ਸਕਦੇ ਆ ਪ੍ਰਿੰਸੀਪਲ ਸਾਹਿਬ ਇਹ ਜਿਹੜੀ ਕੁਰਸੀਏ ਸਦਾ ਕਿਸੇ ਦੀ ਨਹੀਂ ਗਏ ਜਿਹੜੇ ਪ੍ਰਿੰਸੀਪਲ ਇੱਥੋਂ ਗਏ ਜਿਨ੍ਹਾਂ ਨੇ ਖਰਾਬੀ ਕੀਤੀ ਹੈ ਕੌਮ ਨਾਲ ਉਹਨਾਂ ਦਾ ਨਾਂ ਲੜਾਣਾ ਲਾ ਕੋਈ ਨਹੀਂ ਤੇ ਤੁਸੀਂ ਪੁਰਾਣੇ ਅਕਾਲੀ ਹੋਣ ਤੁਸੀਂ ਕਿਸੇ ਹੋਰ ਜਗ੍ਹਾ ਚਲੇ ਗਏ ਹੋ ਇਸੋ ਹਕ ਹੈ ਆਪਣੇ ਬਾਪ ਦੀ ਇੱਜ਼ਤ ਕਾਇਮ ਰੱਖੋ ਕੌਮ ਦੀ ਇੱਜ਼ਤ ਕਾਇਮ ਰੱਖੋ ਇਨ ਫਿਊਚਰ ਅਗਰ ਕਿਸੇ ਮੁੰਡੇ ਦੀ ਪਾਗ ਉਤਰੇ ਕਿਸੇ ਮੁੰਡੇ ਦੀ ਖਾਸਾ ਕਰਨ ਮਾਰਕੁੱਟ ਹੋਈ ਤਾਂ ਸਮੁੱਚੀ ਕੌਮ ਐਜੀਟੇਸ਼ਨ ਕਰੇਗੀ ਤੁਹਾਨੂੰ ਲਾਨ ਤੋਂ ਬਾਅਦ ਦੂਆ ਪ੍ਰਿੰਸੀਪਲ ਲਾ ਕੇ ਅਗਲਾ ਕਦਮ ਚੁੱਕਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਵਿੱਤ ਸਿੰਘ ਗੁਜਰਾਲ ਜਨਰਲ ਸਕੱਤਰ ਸ਼ਿਗਰਤੇਗ ਭਦਰ ਖਾਲਸਾ ਕਾਲਜ ਸਟੂਡੈਂਟਸ ਯੂਨੀਅਨ ਇਹ ਘਟਨਾ ਪਰਸੋ 21 ਸਤੰਬਰ 2024 ਦੀ ਹੈ ਜਦ ਕਾਲਜ ਨੇ ਨੋਮੀਨੇਸ਼ਨ ਡੇ ਅਨਾਉਂਸ ਕੀਤਾ ਸੀ 21 ਸਤੰਬਰ ਦੇ ਦਿਨ ਸਾਰੇ ਕੈਂਡੀਡੇਟ ਆਪਣਾ ਨੋਮੀਨੇਸ਼ਨ ਫਾਰਮ ਸਭ ਨੂੰ ਫਾਈਲ ਕਰਨਾ ਸੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪ੍ਰਿੰਸੀਪਲ ਆਫਿਸ ਅੰਦਰ ਬੈਲੇਟ ਬਾਕਸ ਰੱਖਿਆ ਗਿਆ ਸੀ ਜ 10 ਤੋਂ 2 ਵਜੇ ਦੀ ਟਾਈਮਿੰਗ ਸੀ ਕਾਲਜ ਨੇ ਨੋਮੀਨੇਸ਼ਨ ਫਾਰਮ 10 ਪੰਜਾਹ ਤੇ ਆਊਟ ਕੀਤੇ ਗਏ ਜਦੋਂ ਟਾਈਮ ਜਦੋਂ ਕੀ ਟਾਈਮਿੰਗ 10 ਵਜੇ ਦਾ ਸੀ ਉਸ ਤੋਂ ਬਾਅਦ 2 ਵਜੇ ਕਲਾਸਾਂ ਦੇ ਅੰਦਰ 150 ਰੂਮ ਨੰਬਰ 11 ਦੇ ਅਪੋਜ਼ਿਟ ਮੇਰੇ ਨਾਲ ਮੇਰੀ ਚਾਰ ਸਿਸਟਰਸ ਸੀ ਉਹ ਲੋਕ ਨਾਮੀਨੇਸ਼ਨ ਫਾਰਮ ਪਰ ਰਸੀ ਮੈਨੂੰ ਦਾ ਕੈਂਡੀਡੇਟ ਮੈਨੂੰ ਦਾ ਕੈਂਡੀਡੇਚਰ ਫਾਰਮ ਪਰ ਰਿਹਾ ਸੀ ਤੇ 10 12 ਮੁੰਡੇ ਕਲਾਸ ਅੰਦਰ ਆ ਕੇ ਉਹਨਾਂ ਨੇ ਉਹਨਾਂ ਨੂੰ ਹਰਾਸ ਕੀਤਾ ਗਿਆ ਕੁੜੀਆਂ ਨੂੰ ਮੇਰੇ ਨਾਲ ਦੀ ਸਿਸਟਰਸ ਮੈਂ ਨਾ ਨਹੀਂ ਲੈਣਾ ਚਾਹਾਂਗਾ ਉਹਨਾਂ ਦਾ ਫਾਰਮ ਉਹਨਾਂ ਨੂੰ ਖਿਨਿਆ ਗਿਆ ਤੇ ਉਹਨਾਂ ਦੇ ਸਾਹਮਣੇ ਫਾੜਿਆ ਗਿਆ ਤੇ ਜੱਜ ਮੈਨੂੰ ਇਹ ਖਬਰ ਪਤਾ ਚੱਲੀ ਉਹ ਤੁਰੰਤ ਕਲਾਸ ਤੋਂ ਬਾਹਰ ਆਇਆ ਤੇ ਇਹ ਲੋਕ ਸਾਰੇ ਪ੍ਰਿੰਸੀਪਲ ਆਫਿਸ ਦੇ ਬਾਹਰ ਆ ਗਈ ਸੀ ਤੇ ਇੱਥੇ ਇਹੋ ਜਿਹਾ ਸਿਨੈਰੀਓ ਸੀ ਕਿ ਪ੍ਰਿੰਸੀਪਲ ਆਫਿਸ ਦੇ ਬਾਹਰ ਪੂਰਾ ਗੁੰਡਾ ਰਾਜ ਸੀ ਕੋਈ ਵੀ ਪ੍ਰਿੰਸੀਪਲ ਆਫਿਸ ਕੋਈ ਵੀ ਇਨੋਸੈਂਟ ਬੱਚਾ ਪ੍ਰਿੰਸੀਪਲ ਆਫਿਸ ਐਂਟਰ ਨਹੀਂ ਕਰ ਸਕਦਾ ਸੀ ਪਹਿਲਾਂ ਉਹਨਾਂ ਨੂੰ ਹਰ ਬੱਚੇ ਨੂੰ ਇਹਨਾਂ ਨੂੰ ਗੋ ਥਰੂ ਕਰਕੇ ਜਾਣਾ ਪੜ ਰਿਹਾ ਸੀ ਇਹ ਸਾਰੇ ਇੱਥੇ ਖੜੇ ਹੋ ਕੇ ਗੇਟ ਦੇ ਬਾਹਰ ਪ੍ਰਿੰਸੀਪਲ ਆਫਿਸ ਦੇ ਗੇਟ ਦੇ ਬਾਹਰ ਖੜੇ ਹੋ ਕੇ ਸਭ ਦੇ ਨੋਮੀਨੇਸ਼ਨ ਫਾਰਮ ਛਿੰਨ ਰਹੇ ਸੀ ਤੇ ਸਾਹਮਣੇ ਸਭ ਦੇ ਸਾਹਮਣੇ ਉਹ ਫਾੜੇ ਜਾ ਰਹੇ ਸੀ ਤੇ ਮੇਰੇ ਨਾਲ ਦੇ ਜੂਨੀਅਰ ਉਹ ਲੋਗ ਨੋਮੀਨੇਸ਼ਨ ਫਾਰਮ ਉਹਨਾਂ ਨੇ ਕਿਹਾ ਕਿ ਵੀਰ ਜੀ ਅਸੀਂ ਲੋਕ ਨਹੀਂ ਜਾ ਪਾਂਗੇ ਤੁਸੀਂ ਸਾਡੇ ਫਾਰਮ ਕਰ ਦਿਓ ਤੇ ਮੈਂ ਉਹਨਾਂ ਦਾ 3-4 ਕੈਂਡੀਡੇਟ ਦਾ ਫਾਰਮ ਮੈਂ ਆਪਣੀ ਸ਼ਰਟ ਅੰਦਰ ਪਾਇਆ ਤੇ ਮੈਂ ਜਾ ਰਿਹਾ ਸੀ ਉਹਨਾਂ ਦਾ ਫਾਰਮ ਕਰਨ ਨੋ ਬੈਲਟ ਬਾਕਸ ਦੇ ਅੰਦਰ ਪਾਣ ਕਿ ਕਿਸੇ ਨੂੰ ਪਨਕ ਲੱਗੇ ਕਿ ਮੇਰੇ ਪਾਸ ਵੀ ਇੱਕ ਫਾਰਮ ਹੈਗਾ ਤੇ ਆਈ ਵਾਸ ਸਟੈਂਡਿੰਗ ਸਟਿਲ ਮੈਂ ਸਿੱਧਾ ਖੜਾ ਹੋਇਆ ਸੀ ਮੈਂ ਉਹਨਾਂ ਦਾ ਵੇਟ ਕਰ ਰਿਹਾ ਸੀ ਕਿ ਕਦ ਕਾਲਜ ਐਡਮਿਨਿਸਟ੍ਰੇਸ਼ਨ ਇੱਕ ਕੋਈ ਡਿਸੀਜਨ ਲੇ ਜਦ ਆਪੀੜ ਪੂਰੀ ਸਾਈਡ ਹੋ ਜਾਂਦਾ ਮੈਂ ਅੰਦਰ ਜਾਵਾਂਗਾ ਮੈਂ ਕੁਝ ਪੰਗੇ ਨਹੀਂ ਲੈ ਰਿਹਾ ਸੀ ਨਾ ਮੈਂ ਕੁਝ ਮੈਂ ਸਾਈਡ ਖੜਾ ਸੀ ਕਿਸੇ ਨੂੰ ਪਨਕ ਲੱਗੀ ਕਿ ਮੇਰੇ ਕੋਲ ਵੀ ਇੱਕ ਫਾਰਮ ਹੈਗਾ ਮੈਨੂੰ ਪਿੱਛੋਂ ਦੀ ਮੈਨੂੰ ਫੜ ਕੇ ਸਭ ਤੋਂ ਪਹਿਲਾਂ ਮੇਰੀ ਪੱਗ ਤੇ ਹੱਥ ਲਾਇਆ ਗਿਆ ਮੇਰੋ ਪਿੱਛੋਂ ਦੀ ਮੇਰੀ ਪੱਗ ਖੀਚੀ ਗਈ ਮੇਰੀ ਪੱਗ ਉਤਰੀ ਪੱਗ ਦੀ ਬੇਦਬੀ ਹੋਈ ਉਸ ਤੋਂ ਬਾਅਦ ਮੇਰੇ ਕੇਸ਼ ਕੇਸ਼ ਖੁੱਲ ਗਏ ਉਸ ਤੋਂ ਬਾਅਦ ਵੀ ਸਾਰੇ ਕੋਈ 15 20 ਮੁੰਡਿਆਂ ਨੇ ਮੇਰੇ 'ਤੇ ਮੌਬ اٹੈਕ ਕੀਤਾ ਕਾਲਜ ਐਡਮਿਨਿਸਟ੍ਰੇਸ਼ਨ ਐਸ ਵਰਧ ਦਾ ਵਿਟਨੈਸ ਹੈ ਤਾਂ ਦਾ ਮੈਨੂੰ ਹੁਣ ਤੱਕ ਕਿਸੇ ਨੇ ਕੋਈ ਵੀ ਸਪੋਰਟ ਨਹੀਂ ਕੀਤਾ ਨਾ ਕਾਲਜ ਤੋਂ ਫੋਨ ਆਇਆ ਨਾ ਕੁਝ ਫਿਰ ਕੱਲ ਅਸੀਂ ਬੀਬੀ ਜੀ ਨਾਲ ਅਸੀਂ ਲੋਕ ਮੋਰਿਸ ਨਗਰ ਥਾਣੇ ਜਾ ਕੇ ਅਸੀਂ ਐਫ ਆਈ ਆਰ ਲਿਖਵਾਈ ਮੈਂ ਇੱਕ ਬੰਦੇ ਨੂੰ ਉਹ ਤੇ ਆਇਡੈਂਟੀਫਾਈ ਕਰ ਪਾ ਰਿਆ ਉਹ ਵੀ ਕਾਲਜ ਦਾ ਪਾਸ ਆਊਟ ਹੈ ਐਂਡ ਮੈਂ ਇਹ ਚਾਹੁੰਦਾ ਕਿ ਜਿਨੇ ਵੀ ਇਹ ਹਰਕਤ ਕੀਤੀ ਖਾਲਸਾ ਕਾਲਜ ਦੇ ਅੰਦਰ ਆ ਕੇ ਪਗ ਨੂੰ ਹੱਥ ਲਾਇਆ ਉਹਦੇ ਉੱਤੇ ਕਾਰਵਾਈ ਸਖਤ ਕਾਰਵਾਈ ਕੀਤੀ ਜਾਏ ਬਹੁਤ ਪੁਲਿਸ ਨੇ ਐਫ ਆਈ ਆਰ ਦਰਜ ਕੀ ਹੈ ਸੰਤੁਸ਼ਟ ਹੋ ਆ ਜੀ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ ਕਾਰਵਾਈ ਹੋਵੇ ਤਾਂ ਸੰਤੁਸ਼ਟ ਹੋਵੇਗਾ ਆ ਸਾਰੀ ਸ਼ੇਰੋਮਨੀਆ ਕਾਲੀ ਦਾ ਲਈ ਹੈ ਸਰਨਾ ਸਾਹਿਬ ਬੀਬੀ ਜੀ ਜੀ ਕੇ ਅੰਕਲ ਸਭ ਦਾ ਬਹੁਤ ਬਹੁਤ ਧੰਨਵਾਦ। ਬਹੁਤ ਧੰਨਵਾਦ। ਇਹ ਸਾਡੀ ਡਿਊਟੀ ਸੀ ਜਿਹੜੇ ਅਸੀਂ ਪੂਰੀ ਕਰਦੇ ਹਾਂ। ਸਿੱਖਾਂ ਦੇ ਨਾਲ ਕਿਸੇ ਜਗ੍ਹਾ ਵੀ ਹਿੰਦੁਸਤਾਨ ਦੇ ਵਿੱਚ ਕੋਈ ਜ਼ੁਲਮ ਹੋਏਗਾ ਅਸੀਂ ਉੱਥੇ ਪਹੁੰਚਾਂਗੇ। ਜਿਹੜੀ ਉਹ ਰੀਸਾ ਦੀ ਘਟਨਾ ਹੋਈ ਹੈ। ਅਸੀਂ ਦੇਖਾਂਗੇ ਕਿ ਇਸ ਹਫਤੇ ਦੋ ਆਪਣੇ ਸੱਜਣਾ ਨੂੰ ਅਸੀਂ ਗੁਮਨੇਸ਼ਰ ਭੇਜੀਏ। ਔਰ ਉਸ ਥਾਣੇ ਤੇ ਜਾ ਕੇ ਗੱਲਬਾਤ ਕਰਕੇ ચીਫ ਮਨਿਸਟਰ ਨੂੰ ਮਿਲ ਕੇ ਜਿਸ ਉੜੀਸਾ ਦੇ ਵਿੱਚ ਈਵਨ 84 ਰਾਈਟਸ ਵਿੱਚ ਸਖਰ ਨਾਲ ਜ਼ਿਆਦਾ ਨਹੀਂ ਹੋਈ ਅੱਜ ਬੀਜੇਪੀ ਦੀ ਹਕੂਮਤ ਬਣ ਨਾਲ ਉੱਥੇ ਕੀ ਜ਼ਿਆਦਾ ਹੋਈਏ ਉਹ ਵੀ ਇੱਕ ਆਰਮੀ ਦੀ ਮੰਗੇਤਰ ਨਾਲ ਆਰਮੀ ਦੀ ਧੀ ਆਰਮੀ ਦੀ ਲੜਕੀ ਆਰਮੀ ਦੇ ਮੰਗੇਤਰ ਨਾਲ ਜੇ ਆਰਮੀ ਸਾਡੀ ਸੇਫ ਨਹੀਂ ਉਹਨਾਂ ਦੇ ਬੱਚੇ ਸੇਫ ਨਹੀਂ ਫਿਰ ਅਸੀਂ ਕਿੱਥੇ ਸੇਫ ਆ ਪਰ ਮੈਂ ਅੱਜ ਇਹ ਚਾਹਾਂਗਾ ਕਿ ਅਸੀਂ ਆਪਣੀ ਗੱਲ ਜਿਹੜੀ ਹੈਗੀ ਇਸ ਟਾਪਿਕ ਤੋਂ ਬਾਹਰ ਨਹੀਂ ਜਾਣਾ ਚਾਹੁੰਦੇ ਇਸ ਟਾਪਿਕ ਦੇ ਵਿੱਚ ਪ੍ਰਿੰਸੀਪਲ ਇਨਕੁਆਇਰੀ ਕਰਨ ਪੁਰਾਣੇ ਜਿਹੜੇ ਪ੍ਰੋਫੈਸਰ ਆ ਗਏ ਉਹਨਾਂ ਨੂੰ ਨਾਲ ਬਿਠਾਣ ਇਹਨਾਂ ਕਹਿਣ ਵੀ ਇਹ ਤੇ ਮੇਰਾ ਕੰਪੀਟੀਟਰ ਸੀ ਪ੍ਰਿੰਸੀਪਲ ਬਣ ਤੇ ਨੂੰ ਬਾਹਰ ਕਰ ਦਿਓ ਦੂਸਰੇ ਲੈ ਲਓ ਇਹ ਗੱਲਾਂ ਦਾ ਧਿਆਨ ਰੱਖਣ ਹੁਣ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਇਹ ਕਹਿਣਾ ਚਾਹੁੰਦਾ ਜਦ ਤੱਕ ਮਸਲਾ ਹੱਲ ਨਹੀਂ ਹੋਏਗਾ ਸਾਡੀ ਐਜੀਟੇਸ਼ਨ I do. you